ਹਾਂਜੀ, ਲਓ ਵੀ ਚੈੱਕ ਕਰੋ, ਇਹ ਪ੍ਰਿੰਟ ਸੂਟ ਆ ਗਏ ਨਾ ਜੀ।
ਆਹ ਦੇਖੋ ਜੀ। ਜੀ, ਪ੍ਰਿੰਟ ਸੂਟ ਆ ਗਿਆ ਵਾਲਾ ਜੀ।
ਲਓ ਜੀ, ਇਹ ਪ੍ਰਿੰਟ ਸੂਟ ਆ ਗਏ। ਇਹਦਾ ਤੁਹਾਨੂੰ ਪ੍ਰਾਈਸ ਵੀ ਆਪਾਂ ਦੱਸਾਂਗੇ ਨਾ, ਬਾਕੀ ਤੁਹਾਨੂੰ ਡਿਜ਼ਾਈਨ ਵਗੈਰਾ, ਕਲਰ ਆਪਸ਼ਨ।
ਜੀ, ਡਿਜ਼ਾਈਨ।
ਇਹਦਾ ਪ੍ਰਾਈਸ ਕੀ ਕਰਤਾ ਜੀ?
ਇਹ 180, 180।
ਓਕੇ, 180 ਰੁਪਏ ਦਾ ਤੁਹਾਨੂੰ ਆਹ ਪ੍ਰਿੰਟ ਸੂਟ ਮਿਲ ਜੂਗਾ ਜੀ।
ਜੀ, ਇੱਕ ਸੂਟ ਦੁਪੱਟਾ ਆ ਗਿਆ ਵਾਲਾ ਕੈਮਰਿਕ।
ਓਕੇ, ਸੂਟ ਦੁਪੱਟਾ ਕੈਮਰਿਕ ਦਾ।
ਜੀ।
ਠੀਕ ਆ ਜੀ।
ਆਹ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ ਜੀ।
ਲਓ ਵੀ, ਇਹ 'ਚ ਵੀ ਤੁਹਾਨੂੰ ਨਾ ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂਗੀ।
ਇਹਦੇ ਵਿੱਚ ਕਲੈਕਸ਼ਨ ਬਹੁਤ ਜ਼ਿਆਦਾ ਸਾਡੇ ਕੋਲ, ਆਹ ਦੇਖੋ।
ਓਕੇ ਓਕੇ, ਸੂਟ
ਇਹ 250।
ਇਹਦਾ 250, 250।
ਓਕੇ, ਇਹ 250 ਦਾ। ਲਓ ਜੀ, ਆਹ ਤੁਹਾਨੂੰ 250 ਰੁਪਏ ਦਾ ਮਿਲ ਜਾਣਾ ਹਨਾ। ਬਾਕੀ ਲਓ ਜੀ, ਅੱਗੇ ਆ ਗਏ ਹੈਂਡ ਵਰਕ ਦੇ ਵਿੱਚ ਸੂਟ ਨਾ ਸਾਰੇ ਤੁਹਾਨੂੰ।
Hand work
okay, ਇਹ ਹੈਂਡ ਵਰਕ ਵਾਲੇ ਆ ਗਏ ਪਿਓਰ।
ਪਿਓਰ,
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਇਹਦੇ, ਤੇ ਆਹ ਬਾਟਮ ਆ ਗਈ ਨਾਲ ਇਹਦੇ, ਦੁਪੱਟਾ ਪਿਓਰ, ਪਿਓਰ ਦਾ ਸੂਟ।
ਦੁਪੱਟਾ ਪਿਓਰ, ਪਿਓਰ ਦਾ ਸੂਟ, ਹੈਂਡ ਵਰਕ।
ਠੀਕ ਆ ਜੀ।
ਇਹ 1000 ਰੁਪਏ ਰੇਂਜ ਹੈ ਜੀ।
ਕੀ ਰੇਟ ਕਰਤਾ ਜੀ? ਲਓ ਜੀ, 1000 ਰੁਪਏ ਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਸੂਟ ਵੀ ਮਿਲ ਜੂਗਾ ਜੀ।
ਦੁਪੱਟਾ ਸੂਟ ਕਾਟਨ, ਦੁਪੱਟਾ ਸੂਟ ਕੈਮਰਿਕ
ਓਕੇ ਓਕੇ, ਲਓ ਜੀ, ਦੁਪੱਟਾ ਇਹ ਵੀ 550।
550 ਰੁਪਏ।
ਤੇ ਆਹ ਗਲਾ ਆ ਗਿਆ ਨਾ।
ਦੁਪੱਟਾ ਔਰਗੰਜਾ
ਓਕੇ, ਦੁਪੱਟਾ ਔਰਗੰਜਾ ਦਾ ਆ ਗਿਆ ਨਾਲ।
1350।
ਲਓ ਜੀ, 1350, 1350 ਦਾ। ਲਓ ਜੀ, ਅੱਗੇ ਆ ਗਏ ਮਸਲੀਨ ਦਾ, ਕਢਾਈ ਵਾਲੇ ਹੈ ਨਾ।
ਮਸਲੀਨ ਦੁਪੱਟਾ ਵਰਕ ਹੋਇਆ,
ਓਕੇ, ਦੁਪੱਟਾ ਵਰਕ ਹੋਇਆ। ਇਹ ਵਰਕ ਕਿਹੜਾ ਹੋਇਆ ਹੈ ਜੀ?
ਆਰੀ ਵਰਕ ਜੀ,
ਆਰੀ ਵਰਕ। ਠੀਕ ਆ ਜੀ। ਤੇ ਆਹ ਆ ਗਿਆ ਦੁਪੱਟਾ ਹੈ।
ਸੂਟ ਦੁਪੱਟਾ ਹੈ, ਆਰੀ ਵਰਕ,
750 ਰੁਪਏ।
ਓਕੇ, 750।
750 ਰੇਂਜ।
ਇਹ 750 ਜੀ।
ਆ ਲਓ,
ਇਹ ਵੀ 750। ਠੀਕ ਆ ਜੀ।
ਆਹ 650, ਇਹ 750 ਆ ਗਿਆ।
ਆਹ 650 ਤੇ ਆਹ 750 ਆ। ਠੀਕ ਹੈ, ਇਹ ਕਨਫਿਊਜ਼ਨ ਨਾ ਹੋ ਜਾ। ਇਹ ਕਿਹੜਾ ਕੱਪੜਾ ਆ ਗਿਆ ਜੀ ਤੇ ਕਿਹੜਾ ਸਟਾਫ ਆ ਗਿਆ ਜੀ?
ਇੱਕ ਕੈਮਰਿਕ ਦੁਪੱਟਾ ਸੂਟ 550 ਰੁਪਏ।
ਓਕੇ ਜੀ। ਲਓ ਜੀ, ਸਿਰਫ 550 ਰੁਪਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਆ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਣਾ, ਜਿੱਥੇ ਤੁਹਾਨੂੰ ਵਧੀਆ ਕੁਆਲਿਟੀ ਦਾ ਸਟਾਫ ਤੇ ਵਧੀਆ ਕੁਆਲਿਟੀ ਦਾ ਕੱਪੜਾ ਮਿਲ ਜੂਗਾ ਤੇ ਰੇਟ ਤੁਹਾਨੂੰ ਬਹੁਤ ਮਾਰਕੀਟ ਤੋਂ ਘੱਟ ਮਿਲਣਗੇ। ਤੇ ਰੱਖੜੇ ਕਰਕੇ ਬਹੁਤ ਵੱਡੀ ਇਹਨਾਂ ਨੇ ਸੂਟਾਂ ਦੀ ਜਿਹੜੀ ਆਫਰਾਂ ਜਿਹੜੀਆਂ ਲਾਈਆਂ ਹੋਈਆਂ ਨੇ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਨਾ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਸੋ ਚੱਲਦੇ ਆਪਾਂ ਤੁਹਾਨੂੰ ਆਪਾਂ ਸ਼ਾਪ ਤੇ ਲੈ ਕੇ ਪ੍ਰੋਪਰ ਤੁਹਾਨੂੰ ਆਪਾਂ ਸਾਰੀ ਕਲੈਕਸ਼ਨ ਦਿਖਾਵਾਂਗੇ, ਪ੍ਰੋਪਰ ਸਾਰਾ ਨੰਬਰ ਦੇਵਾਂਗੇ, ਪ੍ਰੋਪਰ ਸਾਰਾ ਐਡਰੈਸ ਦੇਵਾਂਗੇ। ਸੋ ਵੀਡੀਓ ਐਂਡ ਤੱਕ ਵਾਚ ਜ਼ਰੂਰ ਕਰਿਓ। ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਾਪ ਦੇ ਉੱਪਰ ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਇਹ ਆ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ। ਸਰਹੰਦੀ ਗੇਟ ਆਪਾਂ ਐਂਟਰ ਹੋਣਾ ਤੇ ਅੱਗੇ ਸਾਰਾ ਤੇਲੀ ਵਾਲਾ ਬਾਜ਼ਾਰ ਆ ਸ਼ਹਿਰ ਮਲੇਰਕੋਟਲੇ ਦਾ। ਤੇ ਇੱਥੋਂ ਤੁਸੀਂ ਨਾ ਇੱਧਰ ਮਠਿਆਈ ਵਾਲੀ ਦੁਕਾਨ ਵੱਲ ਨੂੰ ਮੁੜ ਜਾਣਾ ਤੇ ਪ੍ਰੋਪਰ ਤੁਹਾਨੂੰ ਆਪਾਂ ਐਡਰੈਸ ਦੱਸ ਦਿੰਦੇ ਹਾਂ। ਬਾਕੀ ਫੇਰ ਵੀ ਕੋਈ ਐਡਰੈਸ ਦੇ ਵਿੱਚ ਦਿੱਕਤ ਆਈ, ਤੁਸੀਂ ਜਿਹੜਾ ਕੰਟੈਕਟ ਨੰਬਰ ਤੇ ਕਾਲ ਕਰ ਸਕਦੇ ਹੋ ਨਾ। ਤੇ ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ, ਇੱਥੇ ਦੋ ਗਲੀਆਂ ਨੇ ਜਾਂਦੀਆਂ ਨੇ ਤੇ ਆਹ ਤੇਲੀ ਵਾਲਾ ਬਾਜ਼ਾਰ ਆ ਸ਼ਹਿਰ ਮਲੇਰਕੋਟਲੇ ਦਾ। ਤੇ ਇੱਥੇ ਆ ਸਾਹਮਣੇ ਕਾਕਾ ਸਵੀਟਸ ਹੈ ਨਾ, ਜਾਨੀ ਵਾਲੇ ਆ ਗਏ। ਇਹ ਤੁਸੀਂ ਨਿਸ਼ਾਨੀ ਮੰਨ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਸ਼ੌਪ ਤੇ ਜਿਹੜਾ ਪਹੁੰਚ ਸਕਦੇ ਹੋ। ਤੇ ਇਸ ਤੋਂ ਅੱਗੇ ਆ ਗਿਆ ਮੈਡੀਕਲ ਤੇ ਬਿਲਕੁਲ ਤੁਸੀਂ ਸਿੱਧੇ ਜਾਣਾ। ਲਓ ਜੀ, ਤੇ ਅੱਜ ਤੁਹਾਨੂੰ ਆਪਾਂ ਬਹੁਤ ਸੋਹਣੀ ਸੂਟਾਂ ਦੀ ਕਲੈਕਸ਼ਨ ਦਿਖਾਵਾਂਗੇ ਤੇ ਸੋਹਣੇ ਸੋਹਣੇ ਤੁਹਾਨੂੰ ਸੂਟ ਦਿਖਾਵਾਂਗੇ। ਬਾਕੀ ਸਾਰੇ ਪ੍ਰੋਪਰ ਪ੍ਰਾਈਸ ਦੱਸਾਂਗੇ, ਸਾਰੀ ਕਲੈਕਸ਼ਨ ਦਿਖਾਵਾਂਗੇ। ਵੀਡੀਓ ਐਂਡ ਤੱਕ ਵਾਚ ਕਰ ਲਿਓ ਨਾ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੋ। ਤੇ ਇੱਥੋਂ ਤੁਸੀਂ ਬਿਲਕੁਲ ਸਿੱਧੇ ਜਾਣਾ ਹਨਾ। ਲਓ ਜੀ, ਤਾਂ ਬਿਲਕੁਲ ਸਿੱਧੇ ਜਾਣਾ, ਸਿੱਧੇ ਜਾਣਾ ਤੇ ਅੱਗੇ ਇੱਕ ਚੌਂਕ ਆਊਗਾ, ਉੱਥੇ ਜਿਹੜੀ ਇਹ ਸ਼ਾਪ ਰਹਿ ਜਾਂਦੀ ਆ। ਤੇ ਸਰਹੰਦੀ ਗੇਟ ਮਤਲਬ ਤੁਸੀਂ ਐਂਟਰ ਹੋ ਗਏ ਤੇਲੀਆ ਵਾਲਾ ਬਾਜ਼ਾਰ ਤੇ ਬਿਲਕੁਲ ਸਿੱਧੇ ਆ ਗਏ, ਇੱਥੇ ਜਿਹੜੀ ਇਹ ਸ਼ਾਪ ਰਹਿ ਜਾਂਦੀ ਆ। ਲਓ ਜੀ, ਸ਼ਾਪ ਤੇ ਆਪਾਂ ਪਹੁੰਚ ਚੁੱਕੇ ਹਾਂ, ਥੋੜੀ ਦੂਰ ਜਿਹੜੀ ਸ਼ਾਪ ਉਹ ਰਹਿ ਗਈ ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਆ ਨਾ। ਬਾਕੀ ਵੀਡੀਓ ਤੁਸੀਂ ਐਂਡ ਤੱਕ ਵਾਚ ਜ਼ਰੂਰ ਕਰ ਲਿਓ ਤੇ ਤੁਹਾਨੂੰ ਪ੍ਰੋਪਰ ਸਾਰੇ ਰੇਟ ਦੱਸਾਂਗੇ, ਪ੍ਰੋਪਰ ਸਾਰੇ ਨੇ ਕੀ ਕੀ ਰੱਖਣੇ, ਜਿਹੜੀ ਆਫਰਾਂ ਲਾਈਆਂ ਨੇ। ਤੇ ਇੱਥੇ ਜਿਹੜੇ ਸ਼ਾਪ ਆ ਗਈ ਆ। ਆਪਾਂ ਪਹੁੰਚੇ ਅੱਜ ਹਬੀਬ ਕਲੌਥ ਹਾਊਸ ਤੇ ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ। ਇੱਧਰ ਹੈਗਾ ਸਰਹੰਦੀ ਗੇਟ, ਸਰਹੰਦੀ ਗੇਟ ਤੋਂ ਆਪਾਂ ਆਏ ਹਾਂ ਤੇ ਸਾਹਮਣੇ ਸ਼ਾਪ ਆ ਹਬੀਬ ਕਲੌਥ ਹਾਊਸ, ਕਿਲੇ ਵਾਲਿਆਂ ਦੀ ਹੋਲਸੇਲ ਕੱਪੜਿਆਂ ਦੀ ਵੱਡੀ ਦੁਕਾਨ। ਲਓ ਜੀ, ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਉਹ ਦਿਖਾਉਣੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ ਸਰ।
ਹਾਂਜੀ, ਕੀ ਕੀ ਕਲੈਕਸ਼ਨ ਲੈ ਕੇ ਆਏ?
ਜੀ
ਜਿਵੇਂ ਰੱਖੜੀਆਂ ਆ ਗਈਆਂ ਹਨਾ, ਸੰਧਾਰੇ ਦਾ ਹੁਣ ਚੱਲ ਰਹੇ ਨੇ, ਸੰਧਾਰੇ ਦੇ ਰਹੇ ਨੇ।
ਜੀ ਜੀ।
ਹਾਂਜੀ।
ਅੱਜ ਕੱਲ੍ਹ ਇਹ ਸਪੈਸ਼ਲ ਆਫਰ ਹੈ।
ਓਕੇ।
ਇਹਦੇ ਵਾਸਤੇ ਆਪਾਂ ਨੇ ਸਪੈਸ਼ਲ ਰੱਖੀ ਹੈ, ਇਹਦੇ ਵਾਸਤੇ, ਸੰਧਾਰੇ ਵਾਸਤੇ ਅਤੇ ਰੱਖੜੀ ਸਪੈਸ਼ਲ ਆਫਰ।
ਹਾਂਜੀ ਹਾਂਜੀ। ਓਕੇ।
ਅਤੇ ਬਾਜ਼ਾਰ ਨਾਲੋਂ ਰੇਟ ਕਾਫੀ ਸਸਤਾ ਤੁਹਾਨੂੰ ਮਿਲੂਗਾ, ਬਹੁਤ ਵਧੀਆ ਰੇਟ ਮਿਲੂਗਾ, ਬਹੁਤ ਜ਼ਿਆਦਾ ਵਧੀਆ।
ਓਕੇ। ਠੀਕ ਆ ਜੀ।
ਇੱਕ ਤੋਂ ਇੱਕ ਕਲਰ ਹਨ ਇਹਦੇ ਵਿੱਚ, ਆਹ ਦੇਖ ਸਕਦੇ ਹੋ ਤੁਸੀਂ,
ਠੀਕ ਆ ਜੀ। ਹਾਂਜੀ। ਲਓ ਵੀ ਚੈੱਕ ਕਰੋ, ਇਹ ਪ੍ਰਿੰਟ ਸੂਟ ਆ ਗਏ ਨਾ ਜੀ।
ਆਹ ਦੇਖੋ ਜੀ। ਜੀ ਜੀ, ਪ੍ਰਿੰਟ ਸੂਟ ਆ ਗਿਆ ਵਾਲਾ ਜੀ।
ਲਓ ਜੀ, ਇਹ ਪ੍ਰਿੰਟ ਸੂਟ ਆ ਗਏ। ਇਹਦਾ ਤੁਹਾਨੂੰ ਪ੍ਰਾਈਸ ਵੀ ਆਪਾਂ ਦੱਸਾਂਗੇ ਨਾ, ਬਾਕੀ ਤੁਹਾਨੂੰ ਡਿਜ਼ਾਈਨ ਵਗੈਰਾ, ਕਲਰ ਆਪਸ਼ਨ ਤੁਹਾਨੂੰ।
ਜੀ, ਡਿਜ਼ਾਈਨਿੰਗ ਇਹ 'ਚ ਕਾਫੀ ਹੈ, ਬਹੁਤ ਜ਼ਿਆਦਾ ਡਿਜ਼ਾਈਨਿੰਗ ਜਿੱਦਾਂ ਦੀ ਕਹੂੰਗਾ ਉੱਦਾਂ ਤੁਹਾਨੂੰ ਮਿਲੂਗੀ, ਇੱਕ ਤੋਂ ਇੱਕ ਡਿਜ਼ਾਈਨ ਜੀ।
ਹਾਂਜੀ। ਠੀਕ ਆ ਜੀ। ਓਕੇ ਓਕੇ। ਜਿਵੇਂ ਆਹ ਦੇਖੋ ਇੱਧਰ ਨਾ। ਓਕੇ।
ਆਹ ਦੇਖ ਸਕਦੇ ਹੋ, ਆਹ ਵਾਲਾ ਵੀ,
ਹਾਂਜੀ।
ਆਹ ਦੇਖੋ,
ਲਓ ਜੀ, ਇਹਦਾ ਪ੍ਰਾਈਸ ਕੀ ਕਰਤਾ ਜੀ?
ਇਹ 180, 180
ਓਕੇ, 180 ਰੁਪਏ ਦਾ ਤੁਹਾਨੂੰ ਆਹ ਪ੍ਰਿੰਟ ਸੂਟ ਮਿਲ ਜੂਗਾ ਜੀ।
ਜੀ ਜੀ, 180 ਆ ਗਿਆ
ਠੀਕ ਆ ਜੀ।
ਆ ਲਓ ਜੀ, 180।
ਆਹ ਵਾਲਾ
ਤੇ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ ਹਨਾ, ਬਹੁਤ ਵੱਡੀਆਂ ਜਿਹੜੀਆਂ ਰੱਖੜੀ ਦੇ ਬਾਈ ਉਹਨਾਂ ਨੇ ਆਫਰਾਂ ਲਾਤੀਆਂ।
ਇਹ ਜੀ। ਆਹ ਦੇਖੋ, ਆਹ ਵਾਲਾ ਪੀਸ
180 ਰੁਪਏ ਦਾ ਤੁਹਾਨੂੰ ਆਹ ਪ੍ਰਿੰਟ ਸੂਟ ਮਿਲ ਜਾਣਾ ਸ਼ਹਿਰ ਮਲੇਰਕੋਟਲੇ ਦੇ ਵਿੱਚੋਂ। ਲਓ ਜੀ, ਠੀਕ ਆ ਜੀ।
ਜੀ।
ਹਾਂਜੀ।
ਇਹਦੇ ਵਿੱਚ ਸੂਟ ਦੁਪੱਟਾ ਆ ਗਿਆ ਵਾਲਾ ਕੈਮਰੀਕਲ ਜੀ।
ਓਕੇ, ਸੂਟ ਦੁਪੱਟਾ ਕੈਮਰਿਕ ਦਾ। ਠੀਕ ਆ ਜੀ।
ਆਹ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ ਜੀ।
ਲਓ ਵੀ, ਇਹ 'ਚ ਵੀ ਤੁਹਾਨੂੰ ਨਾ ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂਗੀ।
ਇਹਦੇ ਵਿੱਚ ਕਲੈਕਸ਼ਨ ਬਹੁਤ ਜ਼ਿਆਦਾ ਸਾਡੇ ਕੋਲ, ਆਹ ਦੇਖੋ,
ਓਕੇ ਓਕੇ, ਠੀਕ ਆ ਜੀ। ਲਓ ਵੀ, ਕੈਮਰਿਕ ਦਾ ਆ ਗਿਆ ਨਾ।
ਕਲੈਕਸ਼ਨ ਦੀ ਕੋਈ ਕਮੀ ਨਹੀਂ ਹੈਗੀ, ਕੋਈ ਘਾਟ ਨਹੀਂ ਹੈਗੀ।
ਠੀਕ ਆ ਜੀ, ਕਲੈਕਸ਼ਨ ਤੁਹਾਨੂੰ ਵਾਧੂ ਮਿਲ ਜੂਗੀ।
ਜਿੱਦਾਂ ਜਿੱਦੀ ਤੁਸੀਂ ਕਹੋਗੇ ਉਹਦੇ ਹਿਸਾਬ ਸੇ ਰਹੇਗਾ ਆਪਣੇ ਕੋਲ
ਓਕੇ, ਬਾਕੀ ਰੇਟ ਵੀ ਬਾਈ ਉਹਨਾਂ ਦੇ ਬਹੁਤ ਜਾਇਜ਼ ਨੇ ਹਨਾ, ਜਿਵੇਂ ਤੁਹਾਨੂੰ ਆਪਾਂ ਰੇਟ ਪਹਿਲਾਂ ਦੱਸਿਆ ਵੀ ਪਹਿਲਾਂ ਪ੍ਰਿੰਟ ਸੂਟ 180 ਰੁਪਏ।
ਜੀ। ਜੀ, ਮਾਰਕੀਟ ਦੇ ਨਾਲ ਬਹੁਤ ਜਾਇਜ਼ ਹਨ, ਬਹੁਤ ਜ਼ਿਆਦਾ ਫਰਕ ਹੈ।
ਓਕੇ, ਇਹਦਾ ਕੀ ਰੇਟ ਕਰਤਾ ਜੀ ਇਹ ਵਾਲੇ ਸੂਟ?
250।
ਇਹਦਾ 250, 250।
ਓਕੇ, ਇਹ 250 ਦਾ। ਲਓ ਜੀ, ਆਹ ਤੁਹਾਨੂੰ 250 ਰੁਪਏ ਦਾ ਮਿਲ ਜਾਣਾ ਹਨਾ। ਬਾਕੀ ਇਹ 'ਚ ਵੀ ਤੁਹਾਨੂੰ ਆਪਸ਼ਨ ਬਹੁਤ ਮਿਲ ਜੂਗੀ, ਜਿੰਨੀ ਤੁਸੀਂ ਆਪਸ਼ਨ ਮਰਜ਼ੀ ਸ਼ਾਪ 'ਤੇ ਆ ਕੇ ਲੈ ਸਕਦੇ ਹੋ, ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ, ਆਪਾਂ ਤੁਹਾਨੂੰ ਇੰਨੀ ਕਲੈਕਸ਼ਨ ਨਹੀਂ ਦਿਖਾ ਸਕਦੇ ਵੀਡੀਓ ਦੇ ਵਿੱਚ। ਤੇ ਇਹ ਤੁਹਾਨੂੰ 250 ਰੁਪਏ ਦਾ ਮਿਲ ਜੂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ ਵੈਰਾਈਟੀ।
ਹੁਣ ਆਹ ਤੁਸੀਂ ਦੇਖ ਸਕਦੇ ਹੋ ਨੈਕਸਟ ਕਲੈਕਸ਼ਨ ਸਾਡੇ ਕੋਲ ਜਿਹੜੀ ਹੈ ਕੈਮਰਿਕ ਜੀ।
ਹਾਂਜੀ, ਕੈਮਰਿਕ। ਓਕੇ, ਲਓ ਜੀ, ਕੈਮਰਿਕ ਦੀ ਆ ਗਈ ਹੈ ਨਾ।
ਜੀ, ਦੁਪੱਟਾ ਸੂਟ ਕਾਟਨ ਦੇ ਵਿੱਚ
ਓਕੇ, ਦੁਪੱਟਾ ਸੂਟ ਆ ਗਿਆ। ਠੀਕ ਆ, ਦੁਪੱਟਾ ਸੂਟ ਆ ਗਿਆ ਕਾਟਨ ਦੇ ਵਿੱਚ ਇਹ।
ਜੀ। ਜੀ, ਆਹ ਦੇਖ ਸਕਦੇ ਹੋ
ਤੇ ਇਹਦੀ ਤੁਹਾਨੂੰ ਆਪਾਂ ਫੋਟੋ ਦਿਖਾ ਦਿੰਦੇ ਆ ਨਾ, ਇਦਾਂ ਦਾ ਸੂਟ ਬਣ ਕੇ ਤਿਆਰ ਹੋ ਜਾਊਗਾ। ਇਹਦੇ ਵਿੱਚ ਵੀ ਤੁਹਾਨੂੰ ਜੇ ਆਪਾਂ ਗੱਲ ਕਰੀਏ ਕਲਰ ਆਪਸ਼ਨ ਬਹੁਤ ਸਾਰੀ ਮਿਲ ਜੂਗੀ, ਜਿਵੇਂ ਤਿੰਨੇ ਨਾ ਨੀਚੇ ਪਏ ਨੇ। ਤੇ ਇਹਦਾ ਵੀ ਤੁਹਾਨੂੰ ਆਪਾਂ ਪ੍ਰਾਈਸ ਦੱਸਾਂਗੇ।
ਜੀ।
ਨਾਲ ਇਹਦਾ ਦੁਪੱਟਾ ਹੈਗਾ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਹੈ ਨਾ ਜੀ।
ਦੁਪੱਟਾ ਦੇਖ ਲਓ, ਬਿਲਕੁਲ ਫੁੱਲ ਹੈ।
ਹਾਂਜੀ, ਲਓ ਜੀ, ਦੁਪੱਟਾ ਵੀ ਪੂਰਾ ਐਨ ਖੁੱਲ੍ਹਾ ਡੁੱਲਾ, ਪ੍ਰਿੰਟ ਦੇ ਵਿੱਚ ਦੁਪੱਟਾ ਆ ਗਿਆ ਸਾਰਾ।
ਆਹ ਦੇਖੋ, ਪ੍ਰਿੰਟ ਦੇ ਵਿੱਚ ਦੁਪੱਟਾ ਆ ਗਿਆ ਜੀ।
ਤੇ ਇਦਾਂ ਦੀ ਆਹ ਸੂਟ ਬਣ ਜੂਗਾ। ਇਹਦਾ ਕੀ ਪ੍ਰਾਈਸ ਕਰਤਾ ਜੀ?
ਇਹਦਾ ਪ੍ਰਾਈਸ ਕੀ ਹੈ ਜੀ?
ਇਹ ਰੇਟ 'ਚ 280 ਰੁਪਏ।
ਲਓ ਜੀ, 280 ਰੁਪਏ ਦਾ ਤੁਹਾਨੂੰ ਇਹ ਸੂਟ ਮਿਲ ਜੂਗਾ। ਠੀਕ ਆ ਜੀ। ਇਹਦੇ ਵਿੱਚ ਤੁਹਾਨੂੰ ਆਹ ਆਪਸ਼ਨ ਮਿਲ ਜੂਗਾ ਨਾ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਆਹ ਕਲਰ ਆਪਸ਼ਨ ਪਈ ਆ ਨਾ, ਬਾਕੀ ਹੋਰ ਵੀ ਪਏ ਨੇ। ਤੇ ਇੱਕ ਸੂਟ ਤੁਹਾਨੂੰ ਆਪਾਂ ਖੋਲ ਕੇ ਦਿਖਾਤਾ ਨਾ। ਲਓ ਜੀ, ਆਹ ਸਾਰਾ ਹਨਾ ਤੇ ਐਵੇਂ ਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਨੈਕਸਟ ਵੈਰਾਈਟੀ। ਲਓ ਵੀ, ਨੈਕਸਟ ਕਲੈਕਸ਼ਨ ਆ ਗਈ। ਇਹ ਆ ਗਈ ਲੀਜੀ ਵੀ ਜੀ।
ਜੀ।
ਲਓ ਜੀ, ਅੱਗੇ ਲੀਜੀ ਵੀ ਜੀ, ਇਹਦੇ ਵਿੱਚ ਵੀ ਤੁਹਾਨੂੰ ਨਾ ਕਲਰ ਆਪਸ਼ਨ ਬਹੁਤ ਮਿਲ ਜੂਗੀ, ਜਿਵੇਂ ਆਹ ਦੇਖ ਸਕਦੇ ਹੋ। ਤੇ ਆਹ ਉੱਪਰ ਇਹਦੇ ਲੈਸ ਲੱਗੀ ਹੋਈ ਹੈ ਜੀ।
ਜੀ। ਸੂਟ ਦੁਪੱਟਾ ਆ ਗਿਆ।
ਠੀਕ ਹੈ ਜੀ। ਇਹ ਵੀ ਸੂਟ ਦੁਪੱਟਾ ਹੋ ਗਿਆ ਜੀ।
ਜੀ ਜੀ।
ਓਕੇ, ਇਹਦਾ ਕੀ ਪ੍ਰਾਈਸ ਕਰਤਾ ਜੀ?
ਇਹਦਾ 300, 300।
ਓਕੇ, ਇਹ 300 ਰੁਪਏ ਦਾ।
ਜੀ।
ਠੀਕ ਆ, ਆਹ 300 ਰੁਪਏ ਦਾ ਮਿਲ ਜੂਗਾ ਤੁਹਾਨੂੰ ਹਨਾ। ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਸਾਰੀ ਮਿਲ ਜੂਗੀ।
ਕਲਰ ਇਹਦੇ 'ਚ ਬਹੁਤ ਜ਼ਿਆਦਾ, ਜਿੱਦਾਂ ਦੇ ਕਹੋਗੇ ਉੱਦਾਂ ਦੇ ਕਲਰ ਮਿਲਣਗੇ ਇਹਦੇ ਵਿੱਚ।
ਠੀਕ ਆ ਜੀ। ਬਾਕੀ ਠੀਕ ਆ, ਇਹ ਵੀ ਇਹਦੇ ਵਿੱਚ ਹੀ ਆ ਗਿਆ ਨਾ ਜੀ।
ਜੀ ਜੀ, ਇੱਕੋ ਹੀ ਹੈ।
ਲਓ ਵੀ, ਇਹ ਤੁਹਾਨੂੰ 300 ਰੁਪਏ ਦਾ ਮਿਲ ਜੂਗਾ। ਤੇ ਲੀਜੀ ਬੀਜੀ ਦਾ ਕੱਪੜਾ ਬਾਈ ਉਹਨੇ ਕਹਿੰਦੇ। ਠੀਕ ਆ ਜੀ। ਲਓ ਜੀ, ਅੱਗੇ ਆ ਗਿਆ ਦੁਪੱਟਾ ਸੂਟ ਕਾਟਨ।
ਦੁਪੱਟਾ ਸੂਟ ਕਾਟਨ, ਕੱਪੜਾ 5 ਮੀਟਰ, ਦੁਪੱਟਾ ਕਾਟਨ ਦਾ।
ਠੀਕ ਆ ਜੀ। ਓਕੇ, ਠੀਕ ਆ ਜੀ। ਦੁਪੱਟਾ ਵੀ ਤੁਹਾਨੂੰ ਦਿਖਾਉਂਦੇ ਆ ਨਾ।
ਲਓ ਜੀ, ਦੁਪੱਟਾ ਦੇਖੋ ਜੀ।
ਲਓ ਜੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਇਹਨਾਂ ਨਾਲ, ਦੇਖ ਸਕਦੇ ਹੋ ਨਾ।
ਠੀਕ ਹੈ ਜੀ। ਕਲਰ ਬਹੁਤ ਸੋਹਣੇ ਨੇ।
ਠੀਕ ਆ ਜੀ। ਆਹ ਤੁਹਾਨੂੰ ਇਹ 'ਚ ਕਲਰ ਆਪਸ਼ਨ ਮਿਲ ਜੂਗੀ। ਲਓ ਜੀ, ਠੀਕ ਆ ਜੀ। ਤੇ ਇੱਕ ਕਲਰ ਹੋਰ ਦਿਖਾਉਂਦੇ ਆ ਤੁਹਾਨੂੰ ਇਹ 'ਚ ਨਾ। ਲਓ ਜੀ, ਇੱਦਾਂ ਤੁਹਾਨੂੰ ਕਲਰ ਮਿਲ ਜਾਣਗੇ। ਇਹਦਾ ਰੇਟ ਕੀ ਕਰਤਾ ਜੀ?
ਇਹ 400 ਰੁਪਏ ਸੂਟ ਹੈ ਜੀ, ਦੁਪੱਟਾ ਸੂਟ ਕਾਟਨ।
ਲਓ ਜੀ, 400 ਰੁਪਏ ਦਾ ਸੂਟ, ਦੁਪੱਟਾ ਸੂਟ ਕਾਟਨ ਦਾ ਤੁਹਾਨੂੰ 400 ਰੁਪਏ ਦਾ ਮਿਲ ਜੂਗਾ। ਬਾਕੀ ਡਿਜ਼ਾਈਨ ਆਪਸ਼ਨ, ਕਲਰ ਆਪਸ਼ਨ ਤੁਹਾਨੂੰ ਉਹ ਸ਼ਾਪ 'ਤੇ ਆ ਕੇ ਜਦੋਂ ਤੁਸੀਂ ਆਓਗੇ ਤੁਹਾਨੂੰ ਬਹੁਤ ਸਾਰੀ ਦੇਖਣ ਨੂੰ ਮਿਲ ਜੂਗੀ ਹੈ ਨਾ। ਲਓ ਜੀ, ਬਾਕੀ ਸਕਰੀਨ 'ਤੇ ਬਾਈ ਨਾਲ ਨੰਬਰ ਚੱਲਦਾ ਨਾ, ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ।
ਦੁਪੱਟਾ ਸੂਟ,
ਓਕੇ, ਕੈਮਰੀ ਦਾ ਦੁਪੱਟਾ ਸੂਟ ਆ ਗਿਆ ਅੱਗੇ ਜੀ।
ਦੁਪੱਟਾ ਕਾਟਨ ਦਾ, ਕੈਮਰਿਕ,
ਓ ਠੀਕ ਆ। ਲਓ ਜੀ, ਤੁਸੀਂ ਸੂਟ ਦੇਖ ਸਕਦੇ ਹੋ ਨਾ।
450 ਰੁਪਏ।
ਓਕੇ, ਲਓ ਜੀ, ਇਹ 450।
ਡਿਜ਼ਾਈਨ ਬਹੁਤ ਸੋਹਣੇ ਇਹਦੇ ਵਿੱਚ, ਕਲਰ ਬਹੁਤ ਪਿਆਰੇ ਨੇ।
ਠੀਕ ਆ ਜੀ। ਓਕੇ, ਇਹ 450 ਰੁਪਏ ਦਾ।
450, ਦੁਪੱਟਾ ਸੂਟ ਕਾਟਨ।
ਓਕੇ, ਦੁਪੱਟਾ ਸੂਟ।
ਡਿਜ਼ਾਈਨ ਦੇ ਵਿੱਚ 10-12 ਕਲਰ ਨੇ, ਡਿਜ਼ਾਈਨ ਵੱਧ।
ਠੀਕ ਆ ਜੀ। ਬਾਕੀ ਤੁਹਾਨੂੰ ਡਿਜ਼ਾਈਨ ਵਗੈਰਾ ਬਹੁਤ ਮਿਲ ਜਾਣਗੇ। ਬਾਕੀ ਇਹ ਵੀ ਇਹ 'ਚ ਹੀ ਪਏ ਨੇ ਨਾ ਜੀ, ਇਹ ਵਾਲੇ?
ਹਾਂਜੀ ਹਾਂਜੀ।
ਓਕੇ ਓਕੇ, ਲਓ ਵੀ ਆਹ ਵੀ ਇਹਦੇ ਵਿੱਚ ਹੀ ਪਏ ਨੇ, ਤੁਸੀਂ ਦੇਖ ਸਕਦੇ ਹੋ ਨਾ। ਤੇ ਬਾਕੀ ਬਾਈ ਉਹਨੇ ਉੱਧਰ ਦੁਪੱਟਾ ਦਿਖਾ ਦਿੰਦੇ ਤੁਹਾਨੂੰ। ਆਹ ਦੁਪੱਟਾ ਆ ਗਿਆ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਜੇ ਆਪਾਂ ਗੱਲ ਕਰੀਏ ਨਾ। ਲਓ ਜੀ, ਬਾਕੀ ਡਿਜ਼ਾਈਨ ਆਪਸ਼ਨ, ਕਲਰ ਆਪਸ਼ਨ ਉਹ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ ਨਾ। ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਤੁਸੀਂ ਸ਼ੌਪ 'ਤੇ ਤੁਸੀਂ ਵਿਜ਼ਿਟ ਕਰ ਲਿਓ। ਲਓ ਜੀ, ਠੀਕ ਆ ਜੀ। ਤੇ ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਅਗਲੀ ਕਲੈਕਸ਼ਨ। ਤੇ ਬਾਕੀ ਬਾਈ ਉਹਨਾਂ ਜਿਹੜੀ ਸ਼ੌਪ ਆ, ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ, ਸਰਹੰਦੀ ਗੇਟ ਐਂਟਰ ਹੋ ਕੇ ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਦੱਸਿਆ ਹੀ ਹੋਇਆ। ਬਾਕੀ ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਹ ਆ ਗਿਆ ਨਾ ਦੁਪੱਟਾ। ਠੀਕ ਆ ਜੀ। ਲਓ ਜੀ, ਲਓ ਜੀ, ਅੱਗੇ ਕਲੈਕਸ਼ਨ ਹੋਰ ਆ ਗਈ। ਹਾਂਜੀ, ਇਹ ਕਿਹੜਾ ਕੱਪੜਾ ਆ ਗਿਆ ਜੀ?
ਦੁਪੱਟਾ ਸੂਟ ਕਾਟਨ cambric, ਇਹ 500 ਰੁਪਏ ਰੇਂਜ 'ਚ ਹੈ ਜੀ।
ਦੁਪੱਟਾ suit cambric cotton. ਓਕੇ, ਲਓ ਜੀ, ਇਹ 500 ਰੁਪਏ ਦਾ ਤੁਹਾਨੂੰ ਮਿਲ ਜੂਗਾ। ਦੁਪੱਟਾ ਸੂਟ ਕਾਟਨ ਹੈ ਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਦੁਪੱਟਾ ਸੂਟ ਕਾਟਨ ਕੈਮਰਿਕ, 500 ਰੁਪਏ ਰੇਂਜ 'ਚ ਆਫਰ ਆਈ ਹੈ।
ਓਕੇ, ਕਾਟਨ ਕੈਮਰਿਕ 5। ਓਕੇ, ਲਓ ਜੀ, 500 ਰੁਪਏ ਦਾ ਕੈਮਰਿਕ ਕਾਟਨ ਦਾ ਸੂਟ, ਦੁਪੱਟਾ ਸੂਟ ਸਿਰਫ 500 ਰੁਪਏ ਦਾ। ਲਓ ਜੀ, ਇਹਦੇ ਤੁਹਾਨੂੰ ਕਲਰ ਆਪਸ਼ਨ, ਡਿਜ਼ਾਈਨ ਹੈ ਨਾ ਵਾਧੂ ਮਿਲ ਜਾਣਗੇ ਜਿਵੇਂ ਹੈ ਨਾ। ਲਓ ਜੀ, ਠੀਕ ਹੈ ਸਰ।
ਹਾਂਜੀ, ਲਓ ਜੀ, ਅੱਗੇ ਆ ਗਈ ਹੋਰ ਕਲੈਕਸ਼ਨ। ਇਹ ਕਿਹੜਾ ਕੱਪੜਾ ਆ ਗਿਆ ਜੀ?
ਦੁਪੱਟਾ ਸੂਟ ਕਾਟਨ ਕੈਮਰਿਕ,
ਓਕੇ, ਲਓ ਵੀ ਦੁਪੱਟਾ ਸੂਟ।
ਦੁਪੱਟਾ ਨਾਲ ਕਾਟਨ ਦਾ ਜੀ।
ਠੀਕ ਆ ਜੀ। ਓਕੇ, ਦੁਪੱਟਾ ਨਾਲ ਕਾਟਨ ਦਾ। ਲਓ ਜੀ, ਦੁਪੱਟਾ ਸੂਟ ਕੈਂਬਰਿਕ ਕਾਟਨ।
ਇਹ 3 ਮੀਟਰ ਸਲਵਾਰ
ਠੀਕ ਆ ਜੀ।
ਤੇ ਦੁਪੱਟਾ ਕਾਟਨ ਦਾ।
ਓਕੇ, ਲਓ ਜੀ, ਆਹ ਸਲਵਾਰ ਆ ਗਈ।
ਹਲੋ ਜੀ,
ਸਪੈਸ਼ਲ ਆਫਰ ਰਕਸ਼ਾ ਬੰਧਨ ਨੂੰ।
ਓਕੇ ਓਕੇ, ਲਓ ਜੀ, ਬਾਈ ਜੀ ਕਹਿੰਦੇ ਸਪੈਸ਼ਲ ਆਫਰ ਆ।
ਇਹ 550 ਰੁਪਏ।
ਓਕੇ, ਇਹ 550 ਦਾ।
ਹਾਂਜੀ
ਠੀਕ ਹੈ, ਇਹ 'ਚ ਵੀ ਤੁਹਾਨੂੰ ਡਿਜ਼ਾਈਨ ਆਪਸ਼ਨ, ਕਲਰ ਆਪਸ਼ਨ ਬਹੁਤ ਸਾਰੀ ਮਿਲ ਜੂ ਦੇਖਣ ਨੂੰ, ਹੈ ਨਾ।
ਡਿਜ਼ਾਈਨਿੰਗ ਬਹੁਤ ਹੈ ਇਹਦੇ ਵਿੱਚ, ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਲਓ ਜੀ, ਚੈੱਕ ਕਰੋ। ਠੀਕ ਆ ਜੀ, ਇਹ ਵੀ ਮਤਲਬ ਇਹਦੇ ਵਿੱਚ ਹੀ ਆ ਗਿਆ ਨਾ 550 ਵਾਲੇ 'ਚ ਨਾ ਜੀ?
ਹਾਂਜੀ, 550 ਰੁਪਏ।
ਠੀਕ ਆ ਜੀ, ਓਕੇ ਜੀ।
ਦੁਪੱਟਾ ਸੂਟ ਕਾਟਨ, ਦੁਪੱਟਾ ਸੂਟ ਕੈਮਰਿਕ
ਓਕੇ ਓਕੇ, ਲਓ ਜੀ, ਦੁਪੱਟਾ ਇਹ ਵੀ 550।
550 ਰੁਪਏ। ਹਾਂਜੀ,
ਇਹਦੇ ਵਿੱਚ ਕਲੈਕਸ਼ਨ ਤੁਹਾਨੂੰ ਬਹੁਤ
ਠੀਕ ਆ ਜੀ।
ਤੇ ਇਹ
ਮਿਲੂਗੀ, ਬਹੁਤ ਜ਼ਿਆਦਾ।
ਓਕੇ,
ਦੁਪੱਟਾ ਸੂਟ ਕਾਟਨ ਕੈਮਰਿਕ 550।
ਠੀਕ ਆ ਜੀ।
ਇਹ ਹੈਗਾ ਆਲ ਓਵਰ ਬਿਨਾਂ ਦੁਪੱਟਾ ਤੋਂ, ਇਹਦਾ ਰੇਟ ਹੈਗਾ 400 ਰੁਪਏ।
ਓਕੇ, ਇਹ ਇਹਦਾ ਵਾਲਾ ਜੀ।
ਹਾਂਜੀ ਹਾਂਜੀ, 400 ਰੁਪਏ।
ਲਓ ਜੀ, ਇਹਦਾ
ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ 550, 500 ਚੱਲਦਾ, ਇਹ 400 ਰੁਪਏ ਆਫਰ ਆਈ ਹੈ।
ਠੀਕ ਆ ਜੀ। ਓਕੇ, ਆਲ ਓਵਰ 'ਚ ਆ ਗਿਆ ਜੀ।
ਹਾਂਜੀ,
ਲਓ ਜੀ, ਆਹ ਆਲ ਓਵਰ ਆ ਗਿਆ ਅੱਗੇ, ਹੈ ਨਾ, 400 ਰੁਪਈਆ। ਲਓ ਵੀ ਇਹ।
ਕੈਮਰਿਕ ਆਲ ਓਵਰ 400 ਰੁਪਏ ਰੇਂਜ 'ਚ।
ਓਕੇ ਓਕੇ, ਠੀਕ ਆ ਜੀ। ਇਹ 'ਚ ਵੀ ਤੁਹਾਨੂੰ ਨਾ ਕਲਰ ਆਪਸ਼ਨ, ਡਿਜ਼ਾਈਨ ਆਪਸ਼ਨ ਬਹੁਤ ਸਾਰੀ ਮਿਲ ਜੂ। ਬਾਕੀ ਜਿੰਨੀ ਵੀ ਤੁਹਾਨੂੰ ਵੈਰਾਈਟੀ ਦਿਖਾ ਰਿਹਾ ਤੁਹਾਨੂੰ ਅਲੱਗ-ਅਲੱਗ ਨਾ ਕਲਰ, ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਜਦੋਂ ਤੁਸੀਂ ਸ਼ਾਪ 'ਤੇ ਵਿਜ਼ਿਟ ਕਰੋਗੇ। ਲਓ ਜੀ, ਅੱਗੇ ਨੈਕਸਟ ਕਲੈਕਸ਼ਨ ਹੋਰ ਦਿਖਾਉਂਦੇ ਤੁਹਾਨੂੰ।
ਲਓ ਜੀ, ਦੁਪੱਟਾ ਸੂਟ,
ਕੈਮਰਿਕ,
ਓਕੇ, ਲਓ ਜੀ, ਦੁਪੱਟਾ ਸੂਟ।
ਇਹ ਸਲਵਾਰ ਆ ਗਈ, ਇਹ ਸ਼ਰਟ ਆ ਗਈ, ਇਹ ਕੈਮਰਿਕ ਹੈ ਜੀ, Cambric dupatta suit pure 580 ਰੁਪਏ।
ਠੀਕ ਆ ਜੀ। ਕੱਪੜਾ ਕਿਹੜਾ ਹੈ ਜੀ? Cambric. Okay, dupatta suit pure 580 ਰੁਪਏ ਦਾ। ਲਓ ਜੀ, ਇਹ 'ਚ ਵੀ ਡਿਜ਼ਾਈਨ ਦੀ ਗੱਲ ਕਰੀਏ, ਕਲਰ ਆਪਸ਼ਨ ਦੀ ਗੱਲ ਕਰੀਏ, ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ, ਹੈ ਨਾ।
ਡਿਜ਼ਾਈਨ ਬਹੁਤ ਨੇ ਜੀ ਇਹਦੇ 'ਚ, ਡਿਜ਼ਾਈਨ ਦੇ ਵਿੱਚ 10-12 ਡਿਜ਼ਾਈਨ ਨੇ,
ਅਤੇ 580 ਰੁਪਏ, ਕੈਮਰਿਕ ਪਿਓਰ।
ਇਹ 'ਚ ਡਿਜ਼ਾਈਨਿੰਗ ਤੁਹਾਨੂੰ ਬਹੁਤ ਮਿਲੂਗੀ, ਬਹੁਤ ਜ਼ਿਆਦਾ, ਜਿੱਦਾਂ ਦੀ ਕਹੋਗੇ।
ਹਾਂਜੀ ਹਾਂਜੀ, ਡਿਜ਼ਾਈਨਿੰਗ ਇਹ 'ਚ ਬਹੁਤ ਜ਼ਿਆਦਾ ਹੈ ਨਾ, ਸਿਰਫ 580 ਰੁਪਏ ਦਾ।
ਡਿਜ਼ਾਈਨ ਇਹਦੇ 'ਚ ਬਹੁਤ ਜ਼ਿਆਦਾ ਨੇ। 580 ਰੁਪਏ।
ਲਓ ਜੀ, ਅਤੇ ਬਹੁਤ ਵੱਡੀਆਂ ਬਾਈ ਉਹਨਾਂ ਨੇ ਰੱਖੜੀਆਂ ਦੀਆਂ, ਤੀਆਂ ਦੀਆਂ ਆਫਰਾਂ ਲਾਈਆਂ ਹੋਈਆਂ ਨੇ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਸ਼ੋਪ 'ਤੇ ਤੁਸੀਂ। ਬਹੁਤ ਸਾਰੀ ਕਲੈਕਸ਼ਨ ਆਈ ਹੋਈ ਆ ਅਤੇ ਰੇਟ ਵੀ ਬਹੁਤ ਮਤਲਬ ਵਾਜਬ ਕੀਤੇ ਹੋਏ ਨੇ।
ਆਹ ਲਓ, ਆਹ ਤੁਸੀਂ ਦੇਖ ਸਕਦੇ ਹੋ
ਲਓ ਜੀ, ਠੀਕ ਆ ਜੀ।
ਡਿਜ਼ਾਈਨ ਬਹੁਤ ਨੇ ਇਹਦੇ ਵਿੱਚ।
ਇਹ ਸਾਰੇ ਇਹਦੇ ਵਿੱਚ ਹੀ ਆ ਗਏ ਨਾ ਜੀ?
ਹਾਂਜੀ, ਸਾਰੇ ਇਹਦੇ ਵਿੱਚ ਆ ਗਏ,
ਓਕੇ ਓਕੇ, ਲਓ ਜੀ, ਆਹ ਸਾਰਾ
ਜੀ। ਆਹ ਦੇਖੋ
ਡਿਜ਼ਾਈਨ ਵਾਧੂ ਨੇ।
ਦੇਖ ਸਕਦੇ ਹੋ ਨਾ।
ਦੁਪੱਟਾ ਪਿਓਰ 5 2.5 ਮੀਟਰ, 3 ਮੀਟਰ ਸਲਵਾਰ, 2.5 ਮੀਟਰ ਸ਼ਰਟ।
ਠੀਕ ਆ ਜੀ। ਓਕੇ,
ਇਹ ਸੂਟ ਹੈਗਾ ਆਲ ਓਵਰ ਕੈਮਰਿਕ, ਦੁਪੱਟਾ ਪਿਓਰ,
ਠੀਕ ਆ ਜੀ। ਓਕੇ ਜੀ,
ਇਹ 580 ਰੁਪਏ।
ਇਹ ਵੀ 580 ਰੁਪਏ। ਠੀਕ ਆ ਜੀ।
ਇਹ 'ਚ 10-12 ਡਿਜ਼ਾਈਨ ਨੇ।
ਠੀਕ ਆ ਜੀ। ਅਤੇ ਦੁਪੱਟਾ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ ਪੂਰਾ, ਹੈ ਨਾ। ਲਓ ਜੀ, ਦੁਪੱਟਾ ਵੀ ਐਨ ਪੂਰਾ ਖੁੱਲ੍ਹਾ ਡੁੱਲਾ ਨਾ। ਠੀਕ ਆ ਜੀ। ਲਓ ਜੀ, ਇਹ 580 ਰੁਪਏ ਨਾ ਜੀ?
ਜੀ
ਹਾਂਜੀ, 580 ਰੁਪਏ।
ਠੀਕ ਆ ਜੀ।
ਕੱਪੜਾ।
ਇਹ ਕਿਹੜਾ ਕੱਪੜਾ ਆ ਗਿਆ ਜੀ ਅਤੇ ਕਿਹੜਾ ਸਟਾਫ ਆ ਗਿਆ ਇਹ?
ਇੱਕ ਕੈਮਰਿਕ ਦੁਪੱਟਾ ਸੂਟ 550 ਰੁਪਏ।
ਓਕੇ ਜੀ। ਲਓ ਜੀ, ਸਿਰਫ 550 ਰੁਪਏ। ਇਹ 'ਤੇ ਲੈਸ ਲੱਗੀ ਹੋਈ ਹੈ ਨਾ ਜੀ?
ਹਾਂਜੀ ਹਾਂਜੀ, ਡਿਜ਼ਾਈਨ ਵਾਧੂ ਨੇ ਇਹਦੇ 'ਚ, ਕਲਰ ਬਹੁਤ ਪਿਆਰੇ ਨੇ।
ਠੀਕ ਹੈ ਜੀ। ਓਕੇ, ਲਓ ਵੀ ਇਹ 550 ਦਾ, ਜਿਹਦੇ ਤੋਂ ਲੈਸ ਲੱਗੀ ਹੋਈ ਹੈ ਨਾ। ਅਤੇ
ਇਹ ਦੁਪੱਟਾ ਜੀ ਨਾਲ
ਓਕੇ, ਸਿਰਫ 550 ਦਾ। ਠੀਕ ਆ ਜੀ।
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾਲ ਹੈ ਨਾ।
Cambric cotton.
Okay, cambric cotton ਦਾ ਸੂਟ ਆ ਇਹ ਤੇ 550 ਦਾ ਰੇਟ ਆ।
ਲੈਸ
ਤੇ ਲਓ ਜੀ, ਤੇ ਆਹ ਦੁਪੱਟਾ ਆ ਗਿਆ ਪੂਰਾ ਖੁੱਲ੍ਹਾ ਡੁੱਲਾ। ਬਾਕੀ ਡਿਜ਼ਾਈਨ ਕਲਰ ਤੁਹਾਨੂੰ ਵਾਧੂ ਮਿਲ ਜਾਣਗੇ ਹਨਾ। ਤੇ ਬਾਕੀ ਤੁਸੀਂ ਉੱਪਰ ਲੈਸ ਲੱਗੀ ਹੋਈ ਦੇਖ ਸਕਦੇ ਹੋ। ਠੀਕ ਆ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਨੈਕਸਟ ਕਲੈਕਸ਼ਨ।
ਮਸਲੀਨ ਵਰਕ ਹੋਇਆ ਹੈ ਸਲਵਾਰ ਤੇ, ਕੱਪੜਾ 5 ਮੀਟਰ,
ਓਕੇ, ਲਓ ਜੀ, ਸਲਵਾਰ ਤੇ ਵਰਕ ਹੋਇਆ ਮਸਲੀਨ।
ਰੇਟ ਇਹਦਾ ਹੈਗਾ 500 ਰੁਪਈਆ।
ਠੀਕ ਆ ਜੀ। ਲਓ ਜੀ, ਇਹਦਾ 500।
ਇਹਦੇ ਵਿੱਚ ਤੁਹਾਨੂੰ ਡਿਜ਼ਾਈਨਿੰਗ ਕਾਫੀ ਮਿਲ ਜਾਏਗੀ
ਹਾਂਜੀ, ਡਿਜ਼ਾਈਨਿੰਗ ਕਾਫੀ ਹੈਗੀ ਹੈ ਜੀ ਵੀ ਹੈ ਨਾ। ਤੇ ਇਹਦਾ ਰੇਟ ਆ ਉਹ 500 ਰੁਪਈਆ। ਜਿਵੇਂ ਆ ਵਰਕ ਹੋਇਆ ਬਾਈ ਕਹਿੰਦੇ ਸਲਵਾਰ ਦੇ ਉੱਪਰ ਨਾ। ਤੇ ਬਾਕੀ ਕਲਰ ਆਪਸ਼ਨ, ਡਿਜ਼ਾਈਨ ਆਪਸ਼ਨ ਤੁਹਾਨੂੰ ਬਹੁਤ ਸਾਰੀ ਮਿਲ ਜੂ ਇਹਦੇ ਵਿੱਚ। ਤੇ ਰੇਟ ਆ ਸਿਰਫ ਇਹਦਾ 500 ਰੁਪਇਆ। ਠੀਕ ਆ ਜੀ। ਲਓ ਜੀ, ਓਕੇ ਸਰ।
ਡਿਜ਼ਾਈਨ ਵਾਧੂ ਨੇ,
ਠੀਕ ਆ ਜੀ।
ਮਸਲੀਨ ਵਰਕ ਹੋਇਆ।
ਲਓ, ਠੀਕ ਆ ਜੀ। ਲਓ ਜੀ, ਓਕੇ ਜੀ। ਲਓ ਜੀ, ਅੱਗੇ ਆ ਗਈ, ਇਹ ਆ ਗਈ ਕਢਾਈਆਂ 'ਚ ਆ ਗਈ ਕਲੈਕਸ਼ਨ ਆ ਨਹੀਂ ਇਹ?
ਹਾਂਜੀ, ਇਹ ਸਿਮਰਨ ਕੱਪੜਾ ਹੈ। ਹਾਂਜੀ,
ਜੀ।
ਓਕੇ, ਲਓ ਜੀ, ਸਿਮਰ ਦਾ ਕੱਪੜਾ ਆ ਗਿਆ ਅੱਗੇ ਹੈ ਨਾ,
ਦੁਪੱਟਾ ਸੂਟ
ਸੂਟ ਦੁਪੱਟਾ ਆ ਗਿਆ।
ਸੂਟ ਦੁਪੱਟਾ। ਠੀਕ ਆ ਜੀ।
ਇਹਦੇ ਵਿੱਚ ਕਲੈਕਸ਼ਨ ਬਹੁਤ ਹੈ, ਡਿਜ਼ਾਈਨਿੰਗ ਤੁਹਾਨੂੰ ਕਾਫੀ ਮਿਲ ਜੂਗੀ।
ਓਕੇ
650 ਰੁਪਏ ਰੇਂਜ।
ਓਕੇ
ਆਹ ਦੁਪੱਟਾ ਸੂਟ ਸਿਮਰਨ 750,
ਓਕੇ, 650 ਰੁਪਏ।
ਆਹ ਦੇਖ ਸਕਦੇ ਹੋ ਤੁਸੀਂ,
ਲਓ ਜੀ, ਇਹ ਕਿੰਨੇ ਦਾ ਜੀ ਇਹ ਵਾਲਾ?
ਇਹ 750 ਰੁਪਏ ਜੀ। ਇਹ 650 ਰੁਪਏ ਸਿਮਰਨ।
ਓਕੇ, ਲਓ ਵੀ ਆਹ 650 ਤੇ ਆਹ 750 ਆ।
ਆਹ 650, ਇਹ 750 ਆ ਗਿਆ।
ਠੀਕ ਹੈ, ਇਹ ਕਨਫਿਊਜ਼ਨ ਨਾ ਹੋ ਜਾਓ ਨਾ, ਤੁਹਾਨੂੰ ਆਪਾਂ ਰੇਟ ਦੱਸ ਦਈਏ ਵੀ ਆਹ ਹੈਗਾ 650, ਆਹ 750 ਤੇ ਆਹ ਨਾਲ ਦੁਪੱਟਾ। ਇਹ ਕੱਪੜਾ ਕਿਹੜਾ ਆ ਗਿਆ ਜੀ?
ਇਹ ਸਿਮਰਨ ਜੀ।
ਇਹ ਵੀ ਸਿਮਰ ਆ। ਠੀਕ ਆ ਜੀ। ਇਹ ਵਰਕ ਹੋਇਆ ਉੱਪਰ ਜੀ ਇਹਨਾਂ ਦੇ?
ਠੀਕ ਹੈ, ਦੁਪੱਟਾ ਸੂਟ।
ਇਹ ਉੱਪਰ ਵਰਕ ਹੋਇਆ ਹੋਇਆ ਜੀ।
ਹਾਂਜੀ, ਵਰਕ ਹੋਇਆ ਜੀ ਉੱਪਰ
ਠੀਕ ਆ ਜੀ। ਲਓ ਜੀ, ਉੱਪਰ ਆ ਵਰਕ ਹੋਇਆ ਹੋਇਆ। ਇਹ ਵਰਕ ਕਿਹੜਾ ਆ ਗਿਆ ਜੀ ਉੱਪਰ ਇਹਦੇ?
ਆਰੀ ਦਾ ਜੀ।
ਆਰੀ ਦਾ। ਓਕੇ, ਆਰੀ ਵਰਕ ਹੋਇਆ ਹੋਇਆ ਜੀ।
ਆਰੀ ਵਰਕ ਹੈ, ਸੂਟ ਦੁਪੱਟਾ ਜੀ,
ਠੀਕ ਹੈ, ਸੂਟ ਦੁਪੱਟਾ ਨਾਲ।
ਇਹ 700 ਰੁਪਏ ਰੇਂਜ ਹੈ ਜੀ।
ਠੀਕ ਹੈ, ਦੁਪੱਟਾ ਵੀ ਇਹ 700 ਦਾ। ਠੀਕ ਹੈ ਜੀ। ਲਓ ਜੀ,
ਡਿਜ਼ਾਈਨ ਵਾਧੂ ਨੇ।
ਠੀਕ ਆ ਜੀ। ਲਓ ਜੀ, ਆਹ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਜੀ ਹੈ ਨਾ।
ਇਹ 800 ਰੁਪਏ ਰੇਂਜ 'ਚ ਆਰੀ ਵਰਕ।
ਇਹ 800 ਦਾ। ਓਕੇ, ਆਰੀ ਵਰਕ। ਠੀਕ ਆ ਜੀ। ਇਹ 800 ਦਾ ਆ ਗਿਆ ਜੀ, ਆਰੀ ਵਰਕ ਤੇ ਸੂਟ ਦੁਪੱਟਾ ਨਾਲ ਆ।
ਸੂਟ ਦੁਪੱਟਾ ਆਹ ਦੇਖ ਸਕਦੇ ਹੋ ਤੁਸੀਂ।
ਦੁਪੱਟਾ ਦੇਖ ਲਓ ਨਾ, ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ,
ਤੇ ਲਓ ਜੀ,
ਦੁਪੱਟਾ ਵੱਡੇ ਬਣੇ ਦਾ ਫੁੱਲ ਦਾ ਆ ਗਿਆ।
ਓਕੇ ਓਕੇ। ਲਓ ਜੀ, ਆਹ ਆ ਗਿਆ। ਇਹ ਵੀ 800 ਦਾ ਜੀ।
ਹਾਂਜੀ, 800 ਰੁਪਏ ਰੇਂਜ 'ਚ ਆਰੀ ਵਰਕ ਦੁਪੱਟਾ
ਓਕੇ, ਆਰੀ ਵਰਕ ਨਾਲ ਦੁਪੱਟਾ ਵੀ ਹੈ ਨਾ, 800 ਰੁਪਏ ਦਾ ਆ ਗਿਆ। ਲਓ ਜੀ, ਠੀਕ ਆ ਜੀ। ਤੇ ਹੋਰ ਬਾਕੀ ਕਲੈਕਸ਼ਨ ਬਹੁਤ ਆ ਨਾ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸ਼ੌਪ 'ਤੇ ਜਦੋਂ ਵਿਜ਼ਿਟ ਕਰੋ ਕਲੈਕਸ਼ਨ ਤੁਹਾਨੂੰ ਬਹੁਤ ਸਾਰੀ ਦੇਖਣ ਨੂੰ ਮਿਲ ਜੂ ਨਾ।
650 ਰੁਪਏ।
ਲਓ ਜੀ, 650 ਰੁਪਏ। ਠੀਕ ਆ ਜੀ। ਤੇ ਓਕੇ, ਦੁਪੱਟਾ ਹਾਫ ਪਿਓਰ ਆ ਗਿਆ ਨਾ, ਹਨਾ।
ਦੁਪੱਟਾ ਹਾਫ ਪਿਓਰ 650।
ਠੀਕ ਆ ਜੀ, 650 ਰੁਪਏ, ਦੁਪੱਟਾ ਇਹਨਾਂ ਹਾਫ ਪਿਓਰ ਦਾ। ਠੀਕ ਆ ਜੀ।
ਲਓ ਜੀ, ਅੱਗੇ ਆ ਗਏ ਮਸਲੀਨ ਦਾ ਕਢਾਈ ਵਾਲੇ, ਹੈ ਨਾ?
ਮਸਲੀਨ ਦੁਪੱਟਾ ਵਰਕ ਹੋਇਆ,
ਓਕੇ, ਦੁਪੱਟਾ ਵਰਕ ਹੋਇਆ। ਇਹ ਵਰਕ ਕਿਹੜਾ ਹੋਇਆ ਹੈ ਜੀ?
ਆਰੀ ਵਰਕ ਜੀ।
ਆਰੀ ਵਰਕ, ਠੀਕ ਹੈ ਜੀ। ਤੇ ਆਹ ਆ ਗਿਆ ਦੁਪੱਟਾ ਹੈ।
ਸੂਟ ਦੁਪੱਟਾ ਆਰੀ ਵਰਕ,
750 ਰੁਪਈਆ,
ਓਕੇ, 750।
750 ਰੇਂਜ
ਲਓ ਜੀ, 750,
750।
ਜੀ।
ਠੀਕ ਹੈ ਜੀ।
ਮਸਲੀਨ ਕਾਟਨ।
ਬਾਕੀ ਆਹ ਨਾ ਆਰੀ ਵਰਕ ਤੁਹਾਨੂੰ ਦਿਖਾ ਦਿੰਦੇ ਆਪਾਂ ਇੱਥੋਂ ਇੱਕ ਵਾਰ ਸਾਰਾ। ਲਓ ਜੀ, ਆਹ ਸਾਰਾ ਆਰੀ ਵਰਕ ਹੋਇਆ ਹੈ ਨਾ। 750 ਦਾ ਇਹਦਾ ਸੂਟ ਦਾ ਪ੍ਰਾਈਸ ਆ। ਇਹ ਤੁਹਾਨੂੰ ਕਲਰ ਆਪਸ਼ਨ, ਡਿਜ਼ਾਈਨ ਆਪਸ਼ਨ, ਇਹ ਵੀ ਇਹਦੇ ਵਿੱਚ ਹੀ ਹੈ ਜੀ।
ਹਾਂਜੀ, 750 ਜੀ, ਦੁਪੱਟਾ ਪਿਓਰ।
ਓਕੇ, ਇਹ ਵੀ 750 ਦੀ। ਲਓ ਜੀ, ਠੀਕ ਹੈ ਜੀ, ਪਿਓਰ ਦਾ ਦੁਪੱਟਾ ਨਾਲ।
750 ਰੇਟ ਹੈ, ਦੁਪੱਟਾ ਪਿਓਰ।
ਠੀਕ ਹੈ ਜੀ। ਲਓ ਜੀ, 750 ਰੁਪਏ ਦਾ ਤੁਹਾਨੂੰ ਮਿਲ ਜਾਣਾ ਸੂਟ ਇਹ। ਤੇ ਅੱਗੇ ਹੋਰ ਦਿਖਾਉਂਦੇ ਤੁਹਾਨੂੰ ਨਾ ਇਹਦੇ ਵਿੱਚ ਹੀ। ਲਓ ਜੀ, ਚੈੱਕ ਕਰੋ।
ਇਹ 750 ਜੀ
ਆ ਲਓ,
ਇਹ ਵੀ 750, ਠੀਕ ਆ ਜੀ।
ਮਸਲੀਨ।
ਲਓ, ਮਸਲੀਨ ਆ ਗਿਆ ਜੀ।
ਹਾਂਜੀ, ਮਸਲੀਨ ਦਾ ਦੁਪੱਟਾ, ਆਰੀ ਵਰਕ।
ਓਕੇ, ਤੇ ਆਹ ਗਿਆ ਦੁਪੱਟਾ ਇਹਦੇ। ਠੀਕ ਹੈ, ਓਕੇ, ਮਸਲੀਨ ਦਾ ਦੁਪੱਟਾ ਹੋ ਗਿਆ, ਨਾਲ ਵਰਕ ਹੋਇਆ ਦੁਪੱਟੇ ਦੇ ਉੱਪਰ ਵੀ, ਹੈ ਨਾ? ਤੇ ਇਹਦਾ ਰੇਟ ਵੀ 750 ਹੈ ਜੀ।
ਇਹ ਮਸਲੀਨ ਇਹ ਪਊ ਜੀ 850 ਰੁਪਈਆ, 850 ਦੁਪੱਟਾ
ਇਹ 850। ਇਹ ਕਿਹੜਾ ਕੱਪੜਾ ਆ ਗਿਆ ਜੀ? ਓਕੇ, ਇਹ ਕੱਪੜਾ ਕਿਹੜਾ ਆ ਗਿਆ ਜੀ?
Muslin cotton
muslin cotton, ਠੀਕ ਆ ਜੀ। ਲਓ ਜੀ, ਮਸਲੀਨ ਕਾਟਨ 850 ਦਾ। ਤੇ ਹੋਰ ਦਿਖਾਉਣੇ ਅੱਗੇ, ਹੈ ਨਾ? ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਹੈ ਨਾ? ਤੇ ਓਕੇ, ਨੈਚੁਰਲ ਕਰੇਵ ਆ ਗਈ ਜੀ।
ਨੈਚੁਰਲ। ਹਾਂਜੀ, ਨੈਚੁਰਲ ਕਰੇਬ, ਦੁਪੱਟਾ ਵਰਕ ਹੋਇਆ।
ਓਕੇ ਓਕੇ, ਇਹ ਆਰੀ ਵਰਕ ਆ ਉੱਪਰ, ਹੈ ਨਾ ਜੀ?
ਹਾਂਜੀ,
ਸੂਟ ਦੁਪੱਟਾ, ਆਰੀ ਵਰਕ,
ਠੀਕ ਆ ਜੀ।
650 ਰੁਪਈਏ,
ਨੈਚੁਰਲ ਕਰੇਬ,
ਇਹ 650 ਰੁਪਏ ਜੀ।
650।
ਲਓ ਜੀ, 650 ਰੁਪਏ ਦਾ।
ਇਹ ਆਹ ਕੱਪੜਾ ਹੈ ਜਾਮ, ਦੁਪੱਟਾ ਪਿਓਰ,
ਹਾਂਜੀ, ਠੀਕ ਆ ਜੀ।
850 ਰੁਪਈਆ,
ਲਓ ਜੀ, 850 ਰੁਪਈਆ, ਦੁਪੱਟਾ ਪਿਓਰ, ਦੁਪੱਟਾ ਪਿਓਰ, ਜਾਮ ਕੱਪੜਾ ਆ ਗਿਆ ਇਹ।
ਦੁਪੱਟਾ ਪਿਓਰ, ਜਾਮ ਕੱਪੜਾ ਕਾਟਨ।
ਤੇ ਇਹਦੇ ਵੀ ਆਰੀ ਵਰਕ ਹੋਇਆ ਨਾ ਜੀ।
ਹਾਂਜੀ,
ਆਰੀ ਵਰਕ ਹੈ, ਸੂਟ ਦੁਪੱਟਾ।
ਓਕੇ, ਲਓ ਜੀ, ਸੂਟ ਦੁਪੱਟਾ ਨਾਲ ਦੁਪੱਟਾ, ਹੈ ਨਾ? ਤੇ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ।
ਬਾਜੂ ਬਣੇ
ਓਕੇ, ਲਓ ਜੀ, ਆ ਵਾਈਟ ਦੇ ਵਿੱਚ ਆ ਗਿਆ ਨਾ। ਤੇ ਬਹੁਤ ਪਿਆਰੀ ਕਲੈਕਸ਼ਨ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰੀ, ਹੈ ਨਾ? ਲਓ ਜੀ, ਤੇ ਆਹ ਇਹਦੇ ਬਾਜੂ ਬਣੇ ਹੋਏ ਨੇ ਨਾ। ਲਓ ਜੀ, ਚੈੱਕ ਕਰੋ ਹੁਣ। ਲਓ ਜੀ, ਇਹਦਾ ਕੀ ਰੇਟ ਕਰਤਾ ਜੀ?
ਦੁਪੱਟਾ ਨਾਲ ਹੀ ਪਿਓਰ ਦਾ,
ਓਕੇ, ਪਿਓਰ ਦਾ ਦੁਪੱਟਾ ਹੋ ਗਿਆ ਨਾਲ ਇਹਦੇ। ਇਹਦਾ ਰੇਟ ਕੀ ਕਰਤਾ ਜੀ?
850 ਰੁਪਈਏ ਜੀ।
ਲਓ ਜੀ, 850 ਰੁਪਈਆ। ਇਹਦੇ ਬਾਜੂ ਬਣੇ ਹੋਏ ਨੇ ਨਾ। ਤੇ ਅੱਗੇ ਹੋਰ ਦਿਖਾਉਣੇ ਆ ਤੁਹਾਨੂੰ। ਤੇ ਕਲੈਕਸ਼ਨ ਬਹੁਤ ਨੇ, ਮੈਂ ਦੱਸਿਆ ਨਾ, ਤੁਸੀਂ ਸ਼ਾਪ ਤੇ ਵਿਜ਼ਿਟ ਕਰ ਲਿਓ।
ਜਾਮ ਕੱਪੜਾ, ਗਲਾ ਘੇਰਾ
ਓਕੇ, ਲਓ ਵੀ, ਜਾਮ ਕੱਪੜਾ, ਗਲਾ ਆ ਗਿਆ ਇਹਦਾ, ਮਤਲਬ ਘੇਰਾ ਆ ਗਿਆ।
ਤੇ ਬਾਜੂ
ਓਕੇ, ਬਾਜੂ ਤੇ ਮੂਹਰੀਆਂ ਦੋਨੋਂ ਆ ਗਏ ਜੀ।
ਮੂਰੀਆਂ,
ਆਹ ਦੇਖੋ, ਪੂਰਾ ਹੈਵੀ ਹੈਵੀ ਵਰਕ ਹੋਇਆ।
ਹੈਵੀ ਵਰਕ ਹੋਇਆ ਹੈ ਪੂਰਾ, ਦੇਖ ਸਕਦੇ ਹੋ ਤੁਸੀਂ ਨਾ।
ਆਹ ਦੇਖੋ,
ਹਾਂਜੀ ਹਾਂਜੀ, 850 ਤੇ ਦੁਪੱਟਾ ਪਿਓਰ ਨਾਲ।
850, ਦੁਪੱਟਾ ਪਿਓਰ,
ਲਓ ਜੀ, ਠੀਕ ਹੈ ਸਰ, ਓਕੇ ਜੀ। ਲਓ ਜੀ, ਅੱਗੇ ਆ ਗਏ ਹੈਂਡ ਵਰਕ ਦੇ ਵਿੱਚ ਸੂਟ ਨਾ ਸਾਰੇ ਹੁਣ।
ਹੈਂਡ ਵਰਕ
ਓਕੇ, ਇਹ ਹੈਂਡ ਵਰਕ ਵਾਲੇ ਆ ਗਏ ਪਿਓਰ।
ਪਿਓਰ,
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਇਹਦੇ, ਤੇ ਆਹ ਬਾਟਮ ਆ ਗਈ ਨਾਲ ਇਹਦੇ, ਦੁਪੱਟਾ ਪਿਓਰ, ਪਿਓਰ ਦਾ ਸੂਟ, ਠੀਕ ਆ ਜੀ।
ਦੁਪੱਟਾ ਪਿਓਰ, ਪਿਓਰ ਦਾ ਸੂਟ, ਹੈਂਡ ਵਰਕ। ਇਹ 1000 ਰੁਪਏ ਰੇਂਜ ਹੈ ਜੀ।
ਕੀ ਰੇਟ ਕਰਤਾ ਜੀ? ਲਓ ਜੀ, 1000 ਰੁਪਏ ਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਸੂਟ ਵੀ ਮਿਲ ਜੂਗਾ ਮਲੇਰਕੋਟਲੇ ਸ਼ਹਿਰ ਦੇ ਵਿੱਚੋਂ।
ਤੇ ਮੰਨ ਲਓ ਕਿ ਇਹਦੇ ਵਿੱਚ ਡਿਜ਼ਾਈਨ, ਕਲਰ ਆਪਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ ਅਗਰ ਤੁਸੀਂ ਸ਼ਾਪ 'ਤੇ ਆਓਗੇ, ਹੈ ਨਾ, ਕਿਉਂਕਿ ਆਪਾਂ ਸਾਰੀ ਕਲੈਕਸ਼ਨ ਵੀਡੀਓ 'ਚ ਨਹੀਂ ਦਿਖਾ ਸਕਦੇ।
ਲਓ ਜੀ। ਸੀਸਾ
ਓਕੇ,
ਬਾਜੂ, ਮੂਹਰਾ ਫਰੰਟ, ਦੁਪੱਟਾ, ਦੁਪੱਟਾ ਪਿਓਰ ਦਾ ਸੀਸਾ ਕੱਪੜਾ,
ਠੀਕ ਆ ਜੀ। ਆ ਬਾਜੂ ਆ ਗਏ ਇਹਦੇ। ਠੀਕ ਆ, ਲਓ ਜੀ। ਤੇ ਆਹ ਸਾਰਾ ਫਰੰਟ ਦੇਖੋ ਸੂਟ ਦਾ ਨਾ, ਸ਼ੀਸ਼ਾ ਕੱਪੜਾ।
ਇਹ ਵਾਧੂ ਨਹੀਂ ਚ ਦੁਪੱਟਾ ਪਿਓਰ।
ਓਕੇ, ਡਿਜ਼ਾਈਨ ਵਾਧੂ ਨੇ। ਲਓ ਜੀ, ਆਹ ਦੁਪੱਟਾ ਇਹ 1200 ਦਾ ਆ ਗਿਆ ਜੀ।
ਇਹ 1200 ਰੁਪਏ ਰੇਂਜ ਜੀ।
ਠੀਕ ਹੈ ਜੀ। ਇਹ 'ਚ ਵੀ ਡਿਜ਼ਾਈਨ, ਕਲਰ ਆਪਸ਼ਨ ਤੁਹਾਨੂੰ ਵਾਧੂ ਮਿਲ ਜੂ ਨਾ। ਤੁਸੀਂ ਸਕਰੀਨ 'ਤੇ ਨੰਬਰ ਚੱਲਦਾ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਨਾ। ਬਾਕੀ ਜਾਂ ਤੁਸੀਂ ਸ਼ਾਪ 'ਤੇ ਵਿਜ਼ਿਟ ਕਰ ਸਕਦੇ ਹੋ। ਤੇ ਰੱਖੜੀਆਂ ਨੇ ਇਹਨਾਂ ਨੇ ਭਾਰੀ ਆਫਰਾਂ ਜਿਹੜੀਆਂ ਲਾਈਆਂ ਹੋਈਆਂ ਨੇ।
1350 ਰੁਪਏ।
ਲਓ ਜੀ, ਅੱਗੇ ਆ ਗਿਆ 1350 ਰੁਪਏ। ਤੇ ਦੇਖੋ ਨਾ।
ਇਹ ਸਾਈਡ ਤੇ ਬਾਜੂ ਬਣੇ ਨੇ, ਮੂਹਰਾ ਫਰੰਟ,
ਓਕੇ, ਠੀਕ ਆ ਜੀ। ਇਹ ਵੀ ਸਾਰਾ ਹੈਂਡ ਵਰਕ ਆ ਗਿਆ ਜੀ ਫਰੰਟ।
ਸਲਵਾਰ ਵਰਕ ਪਿਓਰ।
ਓਕੇ, ਸਲਵਾਰ ਵੀ ਵਰਕ ਹੋ ਗਈ ਪਿਓਰ ਦੀ। ਤੇ ਆਹ ਸਾਰਾ ਹੈਂਡ ਵਰਕ ਆ ਗਿਆ ਹੈ ਜੀ।
ਹਾਂਜੀ, ਦੁਪੱਟਾ ਪਿਓਰ ਚਨੂਨ ਦਾ ਜੀ,
ਓਕੇ, ਲਓ ਜੀ, ਦੁਪੱਟਾ ਪਿਓਰ ਚਨੂਨ ਦਾ ਆ ਗਿਆ ਨਾਲ ਇਹਦੇ।
ਚਨੂਨ।
ਠੀਕ ਆ ਜੀ, ਦੁਪੱਟਾ ਪਿਓਰ ਚਨੂਨ ਦਾ ਹੋ ਗਿਆ ਨਾਲ ਇਹਦੇ। ਠੀਕ ਆ ਜੀ। ਤੇ ਅੱਗੇ ਹੋਰ।
ਇਹ ਵੀ 1350 ਰੁਪਏ ਜੀ।
ਓਕੇ, ਇਹ ਵੀ 1350 ਰੁਪਏ। ਲਓ ਜੀ, ਆ ਗਿਆ 1350 ਦਾ। ਆ ਨਾਲ ਇਹਦੇ ਆ ਗਿਆ।
ਆਹ ਦੇਖ ਸਕਦੇ ਹੋ, ਆਹ ਫਰੰਟ ਪੂਰਾ ਹੈਵੀ ਹੈ, ਆਹ ਗਲਾ ਜੀ।
ਠੀਕ ਆ ਜੀ। ਤੇ ਆ ਗਲਾ ਦੇਖ ਲਓ ਨਾ ਪੂਰਾ ਹੈ ਨਾ। ਲਓ ਜੀ, ਤੇ ਆ ਗਲਾ ਆ ਗਿਆ ਨਾ।
ਦੁਪੱਟਾ ਔਰਗੰਜਾ
ਓਕੇ, ਦੁਪੱਟਾ ਔਰਗੰਜਾ ਦਾ ਆ ਗਿਆ ਨਾਲ।
1350।
ਲਓ ਜੀ, 1350, 1350 ਦਾ।
ਇਸ ਤੋਂ ਅੱਗੇ ਆ ਗਿਆ ਜੀ,
ਹਾਂਜੀ।
ਇਹ 1500 ਰੁਪਏ ਰੇਂਜ 'ਚ।
ਓਕੇ, ਇਹ 1500 ਦਾ ਆ ਗਿਆ ਜੀ। ਇਹ ਕਿਹੜਾ ਕੱਪੜਾ ਆ ਗਿਆ ਜੀ?
ਹਲੋ, ਆਹ ਦੁਪੱਟਾ ਜੀ ਔਰਗੰਜਾ, ਔਰਗੰਜਾ।
ਆਹ ਦੁਪੱਟਾ ਆ ਗਿਆ। ਇਹ ਕੱਪੜਾ ਕਿਹੜਾ ਆ ਗਿਆ ਜੀ? ਔਰਗੰਜਾ। ਔਰਗੰਜਾ ਦੇ ਉੱਪਰ ਵਰਕ ਕੀਤਾ ਹੋਇਆ ਨਾ। ਤੇ ਇਹ 1500 ਦਾ ਆ ਗਿਆ। ਠੀਕ ਆ ਜੀ। ਉਹ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸਾਰੀ ਕਲੈਕਸ਼ਨ ਦਿਖਾਈ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।